ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਆਂਗੇ ਪਿੰਡ ਬਡਰੁਖਾਂ ਜਿਲਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਸੋ ਆਜੋ ਤੁਹਾਨੂੰ ਮਿਲਵਾਉਣੇ ਹੈਗੇ। ਇੱਧਰ ਆਪਣੇ ਟਰੱਕ ਚੋਂ ਤਾਰ ਤੂਰ ਕੱਢ ਲਈ ਸੀ। ਆ ਰਿਹਾ ਆਪਣਾ ਕੈਮਰਾ ਤੇ ਆਪਣਾ ਕੈਮਰਾਮੈਨ ਸੇਵਕੀ। ਇੱਧਰ ਬੈਠੇ ਨੇ ਆਪਣੇ ਮਿਸਤਰੀ ਜੀ ਤੇ ਇਹਨਾਂ ਬਾਈ ਦਾ ਬੋਰ ਆ ਜਿਹੜੇ ਬਾਹਰੇ ਖੜੇ ਨੇਗੇ।
ਬੋਰ ਤਾਂ ਨਹੀਂ ਭਰਿਆ ਗਿਆ, ਇੱਕ ਪਾਣੀ ਪਾਇਆ
ਤੁਹਾਨੂੰ ਬੋਰ ਦਿਖਾ ਦਿੰਦੇ ਹੈਗੇ। ਆ ਰਿਹਾ ਜੀ ਬੋਰ ਤੇ ਆ ਬੋਰ ਰੇਤਾ ਮਾਰਦਾ ਹੈਗਾ, ਰੇਤਾ ਮਾਰਦਾ ਬਹੁਤ ਜ਼ਿਆਦਾ, ਖੇਲ ਭਰੀ ਪਈ ਆ, ਉੱਧਰੋਂ ਸਾਰਾ ਖਾਲ ਭਰਿਆ ਪਿਆ ਹੈਗਾ। ਆਪਾਂ ਕੈਮਰਾ ਮਾਰ ਕੇ ਦੇਖਾਂਗੇ ਬੋਰ ਕਿੱਥੋਂ ਟੁੱਟਿਆ ਹੋਇਆ ਹੈਗਾ, ਕੀ ਪ੍ਰੋਬਲਮ ਬੋਰ ਦੇ ਵਿੱਚ।
ਕੱਢਿਓ YouTube ਜ਼ਿਆਦਾ ਕਿੱਥੇ।
ਫਸ ਗਈ, ਇੱਕ ਮਿੰਟ ਚੱਲ।
ਹੁਣ ਤਾਂ ਆਹ ਪਰਲੇ ਪਾਸੇ ਵੇਚਤੀ ਆਹ ਬੰਦਾ ਨਾਲ ਲੱਗਮੀ।
ਹੂੰ
ਇਹ ਮੈਨੂੰ ਕਹਿੰਦੇ ਚੁਰਾਸੀ ਲੱਖ ਇਹਨੇ ਵੀਡੀਓ ਪਾਈ ਤੀ, ਉਨੀ ਹੀ ਦੇਣ ਲੱਗੇ ਫਿਰ ਕਹਿੰਦਾ ਵੀ ਹੋਰ ਲੈਣੇ ਨਹੀਂ ਵੱਧ।
ਹੂੰ। ਕਿੰਨਾ ਹੋ ਗਿਆ ਦੇਖੀ ਬਾਈ? ਚਲੋ ਜੀ, ਮਾੜਾ ਤਾਂ ਚੱਕ ਸਾਈਡ ਥੋੜਾ ਜਿਹਾ ਬਸ। ਹੌਲੀ ਚੱਲੀ, ਹੌਲੀ। ਉੱਪਰ ਕਰੀ ਮਾੜਾ ਜਿਹਾ, ਚੱਲ ਜਾਣ ਦੇ। ਹੌਲੀ ਚੱਲੀ, ਜਮਾ ਹੌਲੀ ਚੱਲ। ਸੱਠ ਸੱਤਰ ਤੋਂ ਬਾਅਦ ਹੌਲੀ ਚੱਲੀ ਬਸ, ਹੌਲੀ ਹੌਲੀ ਉਰੇ ਆ, ਹੌਲੀ ਚੱਲ ਉਰੇ ਚੱਲ।
ਉੱਪਰ ਕਰੀ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? ਚੱਲ ਜਾਣ ਦੇ। ਇੱਕ ਸੌ ਅੱਸੀ ਤੇ ਦੀ ਉਹ ਮੋਚ ਮੋਟਰ ਚ ਗਲੀ ਜਿੱਤੀ ਜਿਹੜੀ।
ਨਹੀਂ, ਉਹ ਤਾਂ ਸੱਠ ਕਿਤੇ ਦੀ ਬਈ।
ਕਿੰਨੇ ਸੱਠ ਤੇ ਡਰਾਈਵਰੀ ਚ ਗਲੀ ਤੀ ਲੋਹੇ ਵਾਲੇ ਚ।
ਹਾਂ ਹਾਂ, ਡਰਾਈਵਰੀ ਲੋਹੇ ਵਾਲਾ, ਹਾਂ।
ਉੱਪਰ ਕਰੀ ਇਹਨੂੰ।
ਵਿੱਚ ਨਟ ਵੀ ਮੰਨ ਲਾ ਉਹ ਕਰਿਆ ਪਿਆ ਦੀਆਂ, ਨਟ ਦੇ ਲਵੋਂ ਤੀ।
ਬਣ ਉਹ ਥੱਲੇ ਕਰ, ਥੱਲੇ ਥੱਲੇ। ਚੱਲ ਉੱਪਰ ਕਰ ਮਾੜਾ ਜਿਹਾ। ਜੰਮੀ ਹੌਲੀ ਹੌਲੀ ਥੱਲੇ ਸਾਡਾ ਸਾਡਾ ਥੱਲੇ ਤੇ ਉੱਪਰ ਕਰ ਮਾੜਾ ਜਿਹਾ। ਕਿੰਨਾ ਉਰੇ? ਹੂੰ ਉੱਪਰ ਕਰ, ਹੋਰ ਕਰ, ਹੋਰ ਕਰ, ਹੋਰ ਕਰ। ਥੱਲੇ ਕਰੀ ਜਮਾ ਹੌਲੀ ਹੌਲੀ। ਚੱਲ ਉੱਪਰ ਕਰ। ਕਿੰਨਾ ਉਰੇ? ਤਰੇਹਠ ਹੈ। ਥੱਲੇ ਕਰ ਜਮਾ ਹੀ ਥੋੜਾ, ਹੌਲੀ ਕਰੀ ਥੋੜਾ ਜਿਹਾ। ਹੋਰ ਥੱਲੇ ਕਰ। ਚੱਲ ਜਾਣ ਦੇ ਥੱਲੇ। ਹੌਲੀ ਚੱਲੀ ਜਮਾ ਹੌਲੀ। ਅਜੇ ਤਾਂ ਚਿੱਟਾ ਜਿਹਾ ਪਾਪੇ ਦੇ ਵਿੱਚ ਹੈ।
ਹੂੰ।
ਚੱਲ ਉੱਪਰ ਕਰੀ ਮਾੜਾ ਜਿਹਾ। ਥੱਲੇ ਕਰ। ਹੌਲੀ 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 ਹੌਲੀ। ਉੱਪਰ ਕਰ ਮਾੜਾ ਜਿਹਾ। ਚੱਲ ਜਾਣ ਦੇ। ਹੌਲੀ ਚੱਲ, ਹੌਲੀ ਹੌਲੀ ਚੱਲ।
ਉੱਪਰ ਕਰੀ ਮਾੜਾ ਜਿਹਾ। ਜਾਣ ਥੱਲੇ। ਕਿੰਨਾ ਹੋ ਗਿਆ ਉਰੇ? ਹੂੰ, ਚੱਲ ਜਾਣ ਦੇ।
ਜਿਹੜਾ ਇਹ ਕੀ ਆ ਬਈ, ਚਿੱਟਾ ਚਿੱਟਾ ਇਹ?
ਇਹਦਾ ਪਾਇਪ ਹੈ ਜੀ। ਰੇਤਾ ਰੁੱਤਾ ਤਾਂ ਨਹੀਂ ਮਾਰਦੀ ਸੀ ਹੁਣ?
ਕਦੋਂ?
ਹੁਣ ਜਦੋਂ ਚਲਾਉਂਦੀ ਸੀ ਮੋਟਰਾਂ।
ਹਾਂ ਹਾਂ, ਹੁਣ ਤਾਂ ਰੇਤਾ ਪੂਰਾ ਆਉਂਦਾ ਸੀ, ਫੁੱਲ ਰੇਤਾ ਹੀ।
ਹੁਣ
ਹਾਂ।
ਹੌਲੀ ਹੌਲੀ ਉੱਪਰ ਕਰੀ ਮਾੜਾ ਜਿਹਾ।
ਹੁਣ ਤਾਂ ਉਹ ਦੇਖੇ ਉਹ ਭਰੀ ਪਈ ਹੈ ਖੇੜ ਖਾਲ।
ਹੌਲੀ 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 ਖੜਾ ਕੇ ਰੱਖ ਉਰੇ। ਜੰਮੀ ਇੰਚ ਕੁ ਥੱਲੇ ਕਰੀ। ਹੋਰ ਥੱਲੇ ਕਰ ਥੋੜਾ ਜਿਹਾ। ਚੱਲ ਜਾਣ ਦੇ। ਹੌਲੀ ਹੌਲੀ ਉੱਪਰ ਕਰ। ਹੋਰ ਕਰ। ਚੱਲ ਜਾਣ ਦੇ। ਕਿੰਨਾ ਹੋ ਗਿਆ? ਚੱਲ ਜਾਣ ਦੇ। ਮੋਟਰ ਕਿੰਨੇ ਤੋਂ ਗਾਹਾਂ ਨਹੀਂ ਗਈ ਬਈ? ਅੱਸੀ ਤੋਂ ਗਾਹਾਂ?
ਹਾਂ, ਆਹ ਪਚਾਸੀ।
ਆ ਗਿਆ।
ਪਚਾਸੀ।
ਖੜਾ ਲਾ ਉਰੇ। ਤੁਸੀਂ ਹੁਣ ਡਰਾਈਵਰੀ ਵਧਾਉਂਦੀ, ਡਰਾਈਵਰੀ ਗਾਹਾਂ ਨਹੀਂ ਪਈ ਹੈਗੀ।
ਉਦੋਂ ਗਾਹਾਂ ਮੋਟਰ ਗਈ ਨਹੀਂ। ਅਸੀਂ ਤਾਂ ਊਂ ਪਾਉਂਦੇ ਵੀ ਚੱਲ ਹੁਣ ਵੀ ਕੁਛ ਤਾਂ ਕਰੀ ਹੋਈ ਆ।
ਠੀਕ ਹੈ ਜੀ।
ਉੱਥੇ ਜਾ ਕੇ ਮੋਟਰ ਬਸ ਐਂ ਤਾਂ ਖੜ ਜਾਂਦੀ।
ਉੱਥੇ ਹੀ ਜਾ ਕੇ ਘੁੰਮਦੀ ਤੀ, ਉੱਥੇ ਗਾਹਾਂ ਇੰਚ ਨਹੀਂ ਜਾਂਦੀ ਤੀ ਗਾਹਾਂ।
ਹਾਂ, ਬਸ ਉੱਥੇ ਖੜ ਜਾਂਦੀ ਹੈ।
ਸਿੱਧੇ ਮੱਥੀ ਖੜ ਜਾਂਦੀ ਤੀ।
ਹਾਂ ਹਾਂ।
ਥੱਲੇ ਕਰੀ ਹੁਣ। ਬਸ ਉੱਪਰ ਕਰ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? ਹੂੰ।
ਚੱਕ ਲਿਆ ਚਾਹ। ਠੀਕ ਆ, ਛੇਤੀ ਆ ਜੀ।
ਤਿੰਨ ਨੇ ਭਾਈ, ਦੋ ਅਸੀਂ।
ਭਰਿਆ ਹੋਇਆ ਜੀ।
ਗਲਾਸ ਚੱਕ ਲਈ, ਇੱਕ ਗਲਾਸ ਘਰੇ ਲੈ ਕੱਲ।
ਇਹਦਾ ਡੂਸਰ ਲੱਗਿਆ ਹੋਇਆ ਜੀ।
ਐਵੇਂ ਦੂਸਰਾ ਲੱਗਿਆ ਹੈ।
ਡੂਸਰ ਲੱਗਿਆ ਹੋਇਆ। ਹਾਂ, ਇਹ ਦੁਕਾਨ ਨਹੀਂ ਜਾਂਦੀ ਹੈਗੀ ਮੋਟਰ।
ਹੇਠਾਂ ਪੀੜਾ ਬੋਰ,
ਚੱਲ ਬਈ ਗਾਂਹ ਚੱਲ।
ਯਾਨੀ ਕਿ ਪੀੜਾ ਪੈ ਪੈ
ਪੀੜਾ ਪਿਆ ਪਿਆ ਆ ਤੀਗਾ, ਹੁਣ ਵਗ ਗਿਆ ਥੱਲੇ ਸੱਤ ਹੈ।
ਥੱਲੇ ਸੱਤ ਇੰਚੀ ਆ ਕ
ਹਾਂ, ਉੱਪਰ ਕਰੀ, ਹੋਰ ਕਰ, ਤਾਂ ਜਾ ਕੇ ਛੱਡ ਮੜਾ। ਬਸ ਕੱਢ ਦੇ ਬਾਰੇ। ਕਿੰਨਾ ਹੋ ਗਿਆ ਤੀਗਾ?
ਪਤਾ ਲੱਗ ਜੂ ਆਪਾਂ ਨੂੰ।
ਭਰਿਆ ਹੋਇਆ।
ਭਰਿਆ ਹੈ।
ਹੂੰ, ਹੌਲੀ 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 ਚੱਲੀ, ਦੋ ਸੌ ਤੋਂ ਬਾਅਦ।
ਦੋ ਸੌ ਦਾ ਭਰਿਆ ਹੈ।
ਬਸ ਕਿੰਨਾ ਹੋ ਗਿਆ?
ਪੌਣੇ ਚਾਰ ਇੰਚ ਵਾਲਾ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ। ਹੁਣ ਆਪਾਂ ਆਪਣਾ ਕੈਮਰਾ ਬਾਹਰ ਹੀ ਕੱਢਾਂਗੇ ਤੇ ਇਸ ਤੋਂ ਬਾਅਦ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਡਿਟੇਲ ਆ ਬੋਰ ਦੀ। ਲਓ ਜੀ।
ਬੋਲਾਂ।
ਹਾਂ ਹਾਂਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਪਿੰਡ ਪਹੁੰਚੇ ਦੀ ਬਡਰੁੱਖਾਂ ਜੀ ਅੱਜ ਬੋਰ ਦੇਖਣ ਵਾਸਤੇ ਜੀ ਆਪਣਾ।
ਹਾਂਜੀ।
ਅਤੇ ਬੋਰ 'ਚ ਇਹ 'ਚ ਮੰਨ ਲਓ ਗਲੀ ਹੋ ਗਈ ਤੀ ਅਤੇ ਬੋਰ ਰੇਤਾ ਬਹੁਤ ਚੱਕ ਲਿਆ ਤੀਗਾ, ਵੀਡੀਓ 'ਚ ਦਿਖਾਇਆ ਹੋਣਾ ਤੁਹਾਨੂੰ ਬਾਈ ਨੇ, ਬਾਕੀ ਦਿਖਾ ਦਿਓ ਇਹ ਤੋਂ ਬਾਅਦ।
ਹਾਂਜੀ। ਹਾਂਜੀ ਹਾਂ, ਦਿਖਾ ਦਿਓ ਜੀ।
ਅਤੇ ਰੇਤਾ ਚੱਕ ਲਿਆ ਤੀ, ਉਹ ਤੋਂ ਬਾਅਦ ਬਾਈਆਂ ਨੇ ਸਾਡੇ ਕਨੈਕਟ ਕਰਿਆ ਅਤੇ ਆਪਾਂ ਪਹੁੰਚੇ ਤੀਗਾ ਅੱਜ ਉਰੇ।
ਹਾਂਜੀ।
ਅਸੀਂ ਬੋਰ ਚੈੱਕ ਕਰ ਲਿਆ ਜੀ ਅਤੇ ਪਾਣੀ ਲੈਵਲ ਇੱਕ ਸੌ ਚਾਲੀ 'ਤੇ ਹੈ, ਨੌ ਇੰਚੀ ਬੋਰ ਆ ਪਲਾਸਟਿਕ ਦਾ ਇਹ।
ਹਾਂਜੀ।
ਅਤੇ ਇੱਥੇ ਡੂਸਰ ਲੱਗਿਆ ਹੋਇਆ ਜੀ, ਇਹ ਬਾਈਆਂ ਨੇ ਸੱਖ ਦੀ ਵੀ ਮੋਟਰ ਅੱਗੇ ਨਹੀਂ ਜਾ ਰਹੀ, ਬੋਰ ਡੂੰਘਾ ਆਪਣਾ ਵੀ ਨੌ ਇੰਚੀ ਪਾਈਪ ਪਿਆ ਹੋਇਆ।
ਹਾਂਜੀ।
ਅਤੇ ਉਹਦੇ ਬਾਅਦ ਜਦੋਂ ਚੈੱਕ ਕਰਿਆ ਬੋਰ, ਇਹ ਦੋ ਸੌ ਫੁੱਟ 'ਤੇ ਡੂਸਰ ਹੈ ਜੀ ਲੱਗਿਆ ਹੋਇਆ ਇੱਥੇ।
ਠੀਕ ਹੈ ਜੀ।
ਅਤੇ ਤਕਰੀਬਨ ਮੰਨ ਲਓ ਵੀ ਸੱਤ ਕੁ ਦਾ ਹੋਣਾ ਚਾਹੀਦਾ, ਸੱਤ ਨੌ ਦਾ ਡੂਸਰ ਲੱਗਿਆ, ਉਹਦੇ ਕਰਕੇ ਮੋਟਰ ਉਹਦੇ ਉੱਤੇ ਲੱਗੀ ਜਾਂਦੀ ਹੈ। ਬਾਈ ਨੇ ਬਹੁਤ ਕੋਸ਼ਿਸ਼ ਕਰੀ, ਦੋ ਤਿੰਨ ਵਾਰੀ ਮੰਨ ਲਓ ਕੱਢ ਕੇ ਪਾਈ ਕੇ ਦੇਖੀ ਹੈ ਮੋਟਰ ਵੀ ਕੋਈ ਬੋਰ 'ਚ ਪਿਆ ਹੋਊਗਾ ਜਾਂ ਕੁਛ ਹੋਰ ਆ, ਚੈੱਕ ਕਰਿਆ ਡੂਸਰ ਹੈਗਾ। ਬਾਕੀ ਇੱਕ ਸੌ ਤਿੰਨ ਤੱਕ ਮੰਨ ਲਓ ਇਹ ਵਿਹਲਾ ਹੈਗਾ, ਮੈਨੂੰ ਐਂ ਲੱਗਦਾ ਵੀ ਕੈਵਿਟੀ ਹੋਊਗੀ, ਉਹਦੇ ਕਰਕੇ ਸੈੱਲ ਭਰਿਆ ਹੋਇਆ।
ਠੀਕ ਹੈ ਜੀ।
ਬਾਕੀ ਬਾਈਆਂ ਨਾਲ ਗੱਲ ਹੋ ਗਈ ਹੈ, ਬਾਈ ਰਾਇ ਕਰਕੇ ਦੱਸਦੇ ਨੇ। ਬਾਕੀ ਇਹਦਾ ਕੰਮ ਸਟਾਰਟ ਕਰਾਂਗੇ ਅਸੀਂ, ਇਹਨੂੰ ਬੋਰ ਨੂੰ ਛੇਤੀ ਚਲਾਵਾਂਗੇ।
ਠੀਕ ਹੈ ਜੀ।
ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਅਤੇ ਮੋਬਾਇਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ। ਠੀਕ ਹੈ ਜੀ।
ਧੰਨਵਾਦ ਜੀ।